ਡਾਕਟਰ ਨੇ ਉੱਥੇ ਜਾ ਕੇ ਭਲਾ ਕੀ ਕਹਿਣਾ, ਸੌਰੀ, ਨਹੀਂ ਲੱਗ ਸਕਦੇ। ਮੈਂ ਹੀ ਤੈਨੂੰ ਪਹਿਲਾਂ ਕਹਿ ਤਾ, ਹਨਾ? ਲਾਉਣੇ ਤੇ ਨਾ ਮਾਮਾ ਗਿੱਚੀ ਚੋਂ ਪੁੱਟ ਕੇ ਆ, ਗਿੱਚੀ ਚੋਂ ਨਹੀਂ ਹੈਗੇ।
ਤੇਰੇ ਹੀ ਤੈਨੂੰ ਲਾਉਣੇ ਆ।
ਆਹੋ।
ਪੁਲਿਸ ਦੇ ਵਿੱਚ ਭਰਤੀ ਹੋ ਗਿਆ ਇਹ ਵੇਰਕੇ ਆ ਗਿਆ ਸਾਡਾ ਭਲਵਾਨ ਅਮਰੀਕ ਸੋਹਣਾ ਪੁੱਤ, ਉਹ Frandipuria, ਹਾਏ ਮੈਂ ਡਰਦੀ ਰੱਬ ਰੱਬ ਕਰਦੀ, ਹੱਥ ਕਰਾਉਂਦਾ, ਸਿਰਾ ਕਰਾਉਂਦਾ, ਮਾਝੇ ਵਾਲਾ ਭਾਊ, ਹਾਏ ਬਾਬਾ ਰੇਡਰ ਦੀ ਜਾਨ ਹੁੰਦੀ।
ਡੇਰਾ ਸਾਹਿਬ ਕੀਤਾ, ਕੀ ਖਾ ਗਿਆ ਲੰਗਰ ਲੁੰਗਰ?
ਕੀ ਖਾ ਗਿਆ?
ਆਹੋ।
ਆਪ ਆਇਆ, ਆਪ ਹੀ ਆਏ।
ਔਸੜ ਬੜੇ ਖਾਂਦਾ ਏ।
ਕਰੀ ਜਰਾ।
ਇਹ ਵਧੀਆ ਵਾ।
ਹਾਂ।
ਮੈਂ ਤੈਨੂੰ ਕਦੋਂ ਕਿਹਾ ਮੇਰੇ ਸਾੜ ਪੈਂਦੇ ਆ?
ਤੁਸੀਂ ਆਉਂ ਨਹੀਂ ਰੱਖਦੇ, ਇੱਥੇ ਆਉਂਦੇ ਆ।
ਨਹੀਂ, ਨਹੀਂ, ਮੈਂ ਤੇ ਕਿਹਾ ਹੀ ਨਹੀਂ ਤੈਨੂੰ। ਖਾ ਪਹਿਲਾਂ ਮਾਮਾ, ਭੁਲੇਖਾ ਪਿਆ ਈ ਤੈਨੂੰ।
ਚੰਗਾ ਹੀ ਹੋਇਆ।
ਚਲ ਵਧੀਆ ਹੋ ਗਿਆ, ਆ ਤੇ ਗਏ ਹੁਣ, ਮੰਗਾ ਲਏ ਜੱਗੂ ਕੋਲੋਂ।
ਨਹੀਂ, ਇਹ ਪੱਕੇ ਖਾਂਦਾ। ਪਰ ਮੈਂ ਨਹੀਂ ਕਿਹਾ ਭਿੰਦਿਆ ਤੈਨੂੰ, ਭੁਲੇਖਾ ਹੀ ਤੈਨੂੰ।
ਭੁਲੇਖਾ ਲੱਗ ਗਿਆ ਫਿਰ ਮੈਨੂੰ ਜਾ ਫਿਰ। ਮੈਂ ਜੱਗੂ ਨੂੰ ਕਿਹਾ, ਮੈਂ ਕਿਹਾ ਲਈ ਆਈਂ, ਫੜੀ ਲਈ।
ਲੈ ਪਾਣੀ ਦਾ ਹੀ ਘੁੱਟ।
ਮੈਂ ਕਿਹਾ ਹੀ ਨਹੀਂ ਤੇ ਆਪਦੇ ਕੋਲੋਂ ਲਾ ਕੇ ਛੱਡ ਗਿਆ ਈ ਭਿੰਦਿਆ। ਬਾਬੇ ਵੱਲ ਵੇਖ ਕੇ ਮੈਨੂੰ ਹੋਰ ਗੱਲਾਂ ਚੇਤੇ ਆ ਗਈਆਂ।
ਕਿਹੜੀਆਂ ਆ ਗਈਆਂ?
ਏਦਾਂ ਹੀ ਤੇ ਹੋਰ ਕੀ ਹਾਲ ਸਰਦਾਰ ਸਾਹਿਬ? ਠੀਕ ਜੇ?
ਵਧੀਆ ਗੁੱਡ ਆ, ਤੁਸੀਂ ਸੁਣਾਓ?
ਕਰਤਾ ਕੰਮ ਗੱਡੀ ਦਾ ਜ਼ਿਆਦਾ?
ਨਹੀਂ, ਨਹੀਂ, ਸਲਾਹ ਬਦਲ ਥੋੜ੍ਹੀ ਜਿਹੀ।
ਹਾਂ, ਕਾਹਦੀ? ਮੈਨੂੰ ਪਹਿਲੋਂ ਪਤਾ ਹੈ।
ਕੈਸ਼ ਚੁੱਕਣੇ ਦੇ ਲੈਣੀ ਆ ਪੈਸੇ। ਹਾਂ, ਮਤਲਬ ਆਣ ਕੇ ਨਾ ਮੈਂ ਜਿਹੜਾ ਡਾਕਟਰ ਪਹਿਲਾਂ ਹੀ ਫੋਨ ਕਰੂੰਗਾ ਤੁਹਾਨੂੰ।
ਮੈਂ ਤਾਂ ਸਾਲਾ ਬੈਂਕ ਨਾਲ ਲੜਨ ਡਿਆ ਵਾਂ।
ਨਹੀਂ, ਨਹੀਂ, ਜੇ ਕਰਨਾ ਫਿਰ ਕਰ ਲਓ ਜੀ, ਹੁੰਦਾ ਤਾਂ।
ਨਹੀਂ, ਉਹ ਤੇ ਕਹਿੰਦੇ ਕਰ ਦਿੰਦੇ।
ਫਿਰ ਕਰ ਲਓ ਫਿਰ।
ਮਨ ਬਣਾ ਕਰਾ, ਤੇਰਾ ਮਨ ਨਹੀਂ ਬਣਦਾ।
ਮਨ ਤੇ
ਕੀ ਚੱਕਰ ਹੈ? ਹੈਂ ਬਾਬਾ, ਮਨ ਨਹੀਂ ਬਣਦਾ ਇਹਦਾ।
ਉਦੋਂ ਇੱਕੋ ਗੱਲ ਕਹੀ ਮੈਂ ਤਾਂ, ਮੈਂ ਸਪੋਰਟਰ ਥੋੜੇ ਮਾੜੇ ਆ, ਮਤਲਬ ਸਪੋਰਟਰ ਨਹੀਂ, ਕਿਹੜੇ ਸਲਾਹਕਾਰ, ਸਲਾਹਕਾਰ ਬੜੇ ਮਾੜੇ।
ਨਹੀਂ, ਨਹੀਂ ਮਾਮਾ, ਜ਼ਿੰਦਗੀ ਇਹੋ ਤੇ ਜ਼ਿੰਦਗੀ ਆ ਤੇ ਹੋਰ ਜ਼ਿੰਦਗੀ ਕਿਹੜੀ ਹੈ?
ਨਹੀਂ, ਜੇ ਬਣਦਾ ਗੱਲ, ਚਲੋ ਉਹ ਵੀ ਨਹੀਂ ਗੱਲ।
ਨਹੀਂ, ਮੈਨੂੰ ਤੇ ਫੋਨ ਆਉਂਦਾ ਉਹਨਾਂ ਦਾ।
ਚਲੋ ਠੀਕ, ਕਰ ਲਓ ਗੱਲ।
ਉਹ ਤੇ ਕਹਿੰਦੇ ਕਰ ਲੈ।
ਇਹ ਆਪਣੇ ਵੀਰ ਆ, ਮੈਂ ਨਾ ਉੱਧਰ ਆਏ।
ਅੱਛਾ, ਅੱਛਾ, ਇਹ ਆ ਵੀਰ। ਠੀਕ ਹੈ, ਠੀਕ ਹੈ।
ਇਹ ਸਪੈਸ਼ਲ ਆਏ ਤਾਂ।
ਮੈਚ ਵੇਖਣ? ਜੀ ਹਾਂ, ਜੀ ਹਾਂ।
ਇਹ ਉਧਰ ਰਾਤ ਗੱਲ ਹੋਈ ਸਾਡੇ ਨਾਲ।
ਹਾਂ।
ਬਾਰਡਰ ਦਾ ਗੱਲ ਹੁੰਦਾ ਕਰੀ।
ਲਵ ਨੈਲ।
ਆਹੋ, ਆਹੋ।
ਨਹੀਂ, ਇੱਥੇ ਕੋਈ ਹੋਇਆ ਜਾਂ
ਉਹ ਤਾਈਓ ਕਰਕੇ ਉਹ
ਇਹ ਤੇ ਮੇਲਾ ਬਹੁਤ ਭਾਰਾ ਹੁੰਦਾ, ਅਨੰਦਪੁਰ ਸਾਹਿਬ ਦਾ ਮੇਲੇ ਦਾ ਕਰਕੇ ਥੋੜਾ ਜਿਹਾ ਅੱਜ ਘੱਟ ਆ, ਨਹੀਂ ਤਾਂ ਬਹੁਤ।
ਨਹੀਂ, ਪਰ ਹੁਣ ਵੇਖੀ
ਐਤਕੀਂ ਰਲਿਆ ਮੈਨੂੰ ਜ਼ਿਆਦਾ ਨਾ।
ਐਤਕੀਂ ਰਲਿਆ ਵਾ। ਜਾਂ ਇਹਦੇ ਨਾਲ ਰਲਦਾ ਜਾਂ ਕਾਲੇ ਕਿਆਂ ਦੇ ਮੇਲੇ ਨਾਲ ਰਲਦਾ, ਅਗਲੀ ਵਾਰ ਨੂੰ ਕਾਲੇ ਕਿਆਂ ਨਾਲ ਰਲੂਗਾ।
ਉੱਥੇ ਵੀ ਤਰਨ ਤਾਰਨ ਹੀ ਹੁੰਦਾ ਵਾ। ਬਾਕੀ ਤੇ ਸਾਰੇ ਬਾਹਰ ਬੂਹਰ ਚੱਲ ਗਏ ਆ, ਤਰਨ ਤਾਰਨ ਥੋੜਾ ਜਿਹਾ ਅਜੇ ਹੈਗਾ।
ਤਰਨ ਤਾਰਨ।
ਆਹੋ, ਤਰਨ ਤਾਰਨ ਆਪਾਂ ਥੋੜੇ ਜਿਹੇ ਜਾਂਦੇ ਆ ਜ਼ਿਆਦਾ ਖਿੱਚ। ਨਹੀਂ, ਸਾਰੇ ਹੀ, ਸਾਰੇ ਹੀ। ਇੱਕ ਇੱਕ ਚੀਜ਼ ਤੇ ਆਪਣੇ ਜਾਂਦਾ ਹੀ ਆ, ਜੇ ਆਪਾਂ ਸਾਰੇ ਨਾ ਜਾਈਏ।
ਉੱਥੇ ਗੋਪੀ, ਆਹ ਏਰੀਆ ਜਿਹੜਾ ਵਾ ਨਾ ਸਾਡਾ, ਜ਼ਿਆਦਾ ਅਨੰਦਪੁਰ ਸਾਹਿਬ ਹੀ ਹੁੰਦਾ ਵਾ। ਆਹ ਜਿੰਨਾ ਏਰੀਆ ਨਾ।
ਨਹੀਂ, ਅਨੰਦਪੁਰ ਤੇ ਸਾਰੇ ਹੀ ਜਾਂਦੇ ਆ, ਹਨਾ? ਕੋਈ ਕਿਸੇ ਘਰ ਦਾ ਜੀ ਹੋਊਗਾ ਜਾਂ ਸਾਰੇ ਹਨਾ, ਜਾਂਦੇ ਜਾਂਦੇ ਆ।
ਕੋਈ ਵਿਰਲਾ ਹੀ ਹੋਊਗਾ, ਸਾਰੇ ਹੀ ਜਾਂਦੇ ਆ।
ਜਾਂਦੇ। ਜਾਣਾ ਵੀ ਚਾਹੀਦਾ ਆਪਾਂ ਨੂੰ।
ਚਾਹੀਦਾ, ਚਾਹੀਦਾ।
ਇਹੋ ਤੇ ਆਪਣੇ ਤੋਂ ਹੈਗਾ ਬਾਪੂ ਆਪਣਾ।
ਤਰਸਿੱਕੇ ਦੇ ਕੋਈ ਪਿੱਛੇ ਗੱਲ ਹੋਈ।
ਓਏ, ਉਹੋ ਹੀ ਤੇਰੇ ਦਿਮਾਗ 'ਚ ਆਉਂਦੀ ਆ, ਉਹ ਬਣਾਉਂਦੇ ਆ ਵੀਡੀਓ ਜੀਆਂ ਹਾਸਿਆਂ ਜਿਹੀਆਂ ਵਾਲੀਆਂ।
ਆਹੋ।
ਉਹ ਜਿਹੜੇ ਹੈਗੇ ਆ ਦੋ, ਆਹੋ, ਹੈਗੇ ਆ ਮੁੰਡੇ।
ਉਹ ਖਜਾਲੇ ਦੇ ਆ, ਲਾਗੇ ਪਿੰਡ ਵਾ।
ਤਰਸਿੱਕਾ ਨਾਂ ਨੂੰ ਲੈਂਦੇ ਹੋਣੇ ਆ।
ਤਰਸਿੱਕਾ, ਤਰਸੁੱਕਾ, ਮਨਿਆਦੀਆਂ।
ਹਾਂ, ਹਾਂ, ਉਹ ਹੱਚ ਜਿਹੜੇ ਫਨੀ ਵੀਡੀਓ ਬਣਾਉਂਦੇ ਆ, ਵਲੌਗ ਜਿਹਾ, ਆਹ ਤਰਸਿੱਕੇ ਆ। ਉਹ ਹੱਚ ਉਹ ਨਹੀਂ ਕਹਿੰਦਾ, ਉਹ ਜਾਣਾ ਉੱਥੇ ਚੱਲੇ ਆ, ਬੱਸ ਜਾਣੀ ਉਧਰ ਨੂੰ।
ਬਸ, ਬਸ, ਬਸ।
ਹਾਂ, ਉਹ ਉੱਥੋਂ ਦਾ, ਆਪਣੇ ਉੱਥੋਂ ਦਾ ਹੀ ਆ, ਆਪਣੇ ਸਵਾਈਪੁਰ ਦਾ ਉਹ।
ਕਿਹੜਾ?
ਜਿਹੜਾ ਮੁੰਡਾ ਜਿਹੜਾ ਮੇਨ ਜਿਹੜਾ।
ਨਹੀਂ, ਉਹਦਾ ਨਹੀਂ ਮੈਨੂੰ ਪਤਾ, ਮੈਨੂੰ ਜ਼ਿਆਦਾ ਇੱਧਰ ਦਾ ਹੀ ਆ।
ਨਹੀਂ, ਨਹੀਂ, ਉਹ ਉੱਥੋਂ ਸਵਾਈਪੁਰ ਦਾ ਆਪਣੇ ਦਾ। ਜਿਹੜਾ ਮੇਨ ਨਹੀਂ ਮੁੰਡਾ ਰੋਲ ਕਰਦਾ ਜਿਹੜਾ।
ਗੰਜਾ ਆ?
ਗੰਜਾ ਜਿਹਾ।
ਨਹੀਂ, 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 ਇੱਧਰ ਦਾ ਨਹੀਂ ਉਹ, ਇੱਧਰ ਦਾ ਹੀ ਆ ਉਹ।
ਆਪਣੇ ਸਵਾਈਪੁਰ।
ਇੱਧਰ ਤਾਂ ਖਜਾਲੇ ਵਾਲੇ ਦਾ ਹੀ ਆ।
ਹੈਂ? ਕਿੱਥੇ ਲੱਤਾਂ ਤੇ ਤੇ ਢਿੱਡ ਢੁੱਡ ਤੇ? ਕਿੱਥੇ ਆਏ, ਕਿੱਥੇ ਆ? ਅੱਛਾ, ਬਾਹਾਂ ਤੇ ਮੁੰਨੇ ਆ ਵੀ ਇਹ ਤੁਹਾਡਾ ਇਰਾਦਾ ਵੀ ਆਉਂਦੇ ਆ। ਸਿਰ ਦੀ ਤੇ ਸਤਿ ਸ੍ਰੀ ਅਕਾਲ ਆ, ਸਿਰ ਦੀ ਤੇ ਹੁਣ। ਸਿਰ ਦਾ ਤੇ ਹੁਣ।
ਨਹੀਂ ਤਾਂ ਚਾਹੀਦਾ ਨਾ ਬੰਦੇ ਟੀਮ ਨੂੰ ਚਾਹੀਦਾ ਨਾ ਇਹਨਾਂ ਨੂੰ ਪੈਸੇ ਕੱਢਣਾ, ਇੱਕ ਮੈਚ ਸਾਰਾ ਹੀ ਰੱਖਣਾ।
ਸਾਰਾ ਮੈਚ ਕੱਢਣਗੇ।
ਉਹ ਲਵਾਉਣ ਨੂੰ ਲਵਾ ਦੀ, ਹੁਣ ਪਿੰਡੇ ਤੋਂ ਪੁੱਟ ਕੇ ਲਵਾਉਣੇ ਪੈਣੇ ਆ।
ਗਿੱਚੀ ਚ ਨਹੀਂ ਲਵਾਵਾ ਤੇ ਜਿਹੜੇ ਜਿਹਨੇ ਚਾਹੀਦਾ ਨਾ ਕੱਢਣੇ।
ਨਹੀਂ, ਨਹੀਂ, ਉਹ ਗਿੱਚੀ, ਇਹਨਾਂ ਕਹ ਮਗਰੋਂ ਗਿੱਚੀ ਦਿਖਾ ਦੇ।
ਮੈਂ ਲਓ।
ਟਰੈਕਟਰ ਨੇ ਉੱਥੇ ਜਾ ਕੇ ਭਲਾ ਕੀ ਕਹਿਣਾ, ਸੌਰੀ, ਨਹੀਂ ਲੱਗ ਸਕਦੇ। ਮੈਂ ਹੀ ਤੈਨੂੰ ਪਹਿਲਾਂ ਕਹਿਤਾ, ਹੈਨਾ? ਲਾਉਣੇ ਤੇ ਨਾ ਮਾਮਾ ਗਿੱਚੀ ਚੋਂ ਪੁੱਟ ਕੇ ਆ, ਗਿੱਚੀ ਚੋਂ ਨਹੀਂ ਹੈਗੇ।
ਤੇਰੇ ਹੀ ਤੈਨੂੰ ਲਾਉਣੇ ਆ।
ਆਹੋ, ਹੈਨਾ?
ਆਹੋ। ਨਹੀਂ, ਚਲੋ ਜੀ।
ਸਰੀਰ ਤੋਂ ਲੱਗ ਸਕਦੇ ਹੋ ਤਾਂ ਪਿੰਡੇ ਚੋਂ।
ਆਹੋ।
ਪਰਾਂ ਮੂੰਹ ਕਰੀਂ, ਕੋਈ ਗਿੱਚੀ ਦਿਖਾ ਦੇ। ਆ ਵੇਖ ਲੈ। ਨਹੀਂ ਹੈਗੇ, ਗਿੱਚੀ ਚ ਵੀ ਨਹੀਂ ਹੈਗੇ ਬੱਬਿਆ। ਰੱਬ ਦਾ ਨਾਂ ਹੀ ਹੋਣਾ ਮੇਰਾ ਵੀਰ। ਹੈਂ?
ਇਹ ਅਰਦਾਸ ਹੋ ਗਈ ਭਲਵਾਨ ਜੀ।
ਚਲੋ, ਚਲੋ, ਚਲੋ। ਇਹ ਲੱਗਦਾ ਪੰਜਾ ਦਾ?
ਹਾਂਜੀ ਭਾਜੀ, ਲੱਗਦਾ।
ਐ ਪੂਰਾ ਲੱਗਦਾ ਹੁੰਦਾ?
ਪੂਰਾ ਪੰਜਾ ਲਾ ਕੇ ਫੇਰ ਤੇ। ਉਹਨਾਂ ਨੇ ਯਾਨੀ ਕਿ ਏਦਾਂ ਲਾ ਦੇਣਾ ਉੱਥੇ ਪੰਜਾ ਲਾ ਕੇ ਮਹਾਰਾਜ ਦਾ, ਤੇ ਫੇਰ ਮੁੜ ਕੇ ਵਰਤਾਉਣਾ ਸ਼ੁਰੂ ਕਰਦੇ ਆ ਤੇ।
ਗੋਪੀ ਭਰਾ, ਮੇਰੀ ਮਾਤਾ ਨੇ ਅੰਬ ਲਾਇਆ, ਫੇਰ ਮੈਂ ਹੋਇਆ।
ਹਾਂ।
ਡੇਰੇ ਸਾਹਿਬ।
ਹਾਂ।
ਆਹੋ। ਬੂਟਾ ਲਾਉਂਦੇ ਹੁੰਦੇ ਨਾ।
ਆਹੋ, ਆਹ ਬੂਟਾ ਲਾਉਂਦੇ ਉੱਥੇ।
ਬੱਚਾ ਨਹੀਂ ਵੱਜਦਾ ਸਾਡੇ ਬਾਪੂ ਦਾ।
ਆਹਾਂ।
ਉੱਥੇ ਨਾ ਜਦੋਂ ਧੌਲੀ ਧਰਨ ਜਾਈਦਾ ਨਾ ਭਲਵਾਨ ਜੀ, ਉੱਥੇ ਖਲੋਤੇ ਹੁੰਦੇ ਅੰਬ ਦੇ ਬੂਟੇ ਲੈ ਕੇ ਤੇ ਵੇਚ ਦਿੰਦੇ ਆ।
ਫੇਰ ਹੋਇਆ ਵੀ।
ਉਹ ਲਾਉਂਦੇ ਆ ਵੀ ਜਿਹਦੇ ਜਵਾਕ ਜੂਕ ਦੇ ਵੀ ਤਾਂ ਨਹੀਂ ਹੁੰਦਾ ਫਿਰ ਮਹਾਰਾਜ।
ਧੌਲੀ ਧਾਰ।
ਗੱਲ ਫਿਰ ਸੱਚੀ ਹੁੰਦੀ ਐ, ਅੱਜ ਘਰੇ ਆਇਆ ਸੀ ਕੋਈ।
ਫੇਰ ਮੈਂ ਉੱਥੇ
ਜਿਸ ਤਰ੍ਹਾਂ ਆਪਣੇ ਘਰੇ ਦੂਜਾ ਮਰਾ, ਉਹ ਕਹਿੰਦੇ ਵੀ ਉਹਦੀ ਭੈਣ ਹੀ ਤੇ ਭੈਣ ਦੇ ਜਵਾਕ ਨਹੀਂ ਸੀ ਵੱਜਦਾ ਕੋਈ ਵੀ।
ਅੱਛਾ।
ਉਹ ਕਿਸੇ ਨੇ ਕਿਹਾ ਇਹਦਾ ਨਾਮ ਮੰਗਤਾ ਰੱਖੋ।
ਆਹੋ।
ਮੰਗਤਾ ਕਹਿੰਦਾ, ਕੀ ਕਹਿੰਦਾ?
ਮੰਗਤਾ, ਮੰਗਤਾ।
ਮੰਗਤਾ।
ਆ ਮੰਗਤਾ ਮੰਗ ਕੇ ਵੀ ਯਾਨੀ ਕਿ।
ਮੰਗ ਕੇ ਕਹਿੰਦਾ, ਉਹ ਕਹਿੰਦਾ ਵੀ ਭਲਵਾਨ ਜੀ ਲੀੜੇ ਦਓ, ਇਹ ਮੰਗ ਕੇ ਪਾਉਣੇ ਆ ਜਿੱਦਾਂ।
ਜਦੋਂ ਪਹਿਲੀ ਵਾਰੀ ਉਹਨੂੰ ਪਿੰਡਾ ਕੱਜਣਾ ਨਾ, ਕਿਸੇ ਕੋਲੋਂ ਮੰਗ ਕੇ ਲੈ ਕੇ।
ਫਿਰ ਮੈਂ 500 ਰੁਪਏ ਦਿੱਤਾ, ਮੈਂ ਨਵੇਂ ਲੈ ਲਿਓ ਜਾ ਕੇ।
ਅੱਛਾ।
ਉਹ ਵੱਖੋ ਵੱਖਰਾ ਹਰ ਕਿਸੇ ਦਾ ਨਾ।
ਆਪਣਾ ਆਪਣਾ ਹੁੰਦਾ।
ਰੱਬ ਵੱਲੋਂ ਹੀ ਸਿਸਟਮ।
ਉਹ ਤੈਨੂੰ ਦੱਸਿਆ।
ਉਹ ਤਾਂ ਇਹ ਚੀਜ਼ਾਂ ਤੇ ਬੜੀਆਂ, ਧੀ ਪੁੱਤ ਤੇ ਬੜੇ ਕਰਮਾਂ ਨਾਲ ਲੱਭਦੇ ਆ ਨਾ।
ਫਿਰ ਮਾਤਾ ਗਈ ਉੱਥੇ।
ਜਾਂ ਮੇਰਾ
ਹਿਸਾਬ ਲਾ ਲਾ ਉਦੋਂ।
ਬੜਾ ਟਾਈਮ ਹੋ ਗਿਆ ਉਹਦੇ।
ਸਾਡੇ ਵੀ ਘਰ ਦੇ ਗਏ, ਮੈਨੂੰ ਜ਼ਿਆਦਾ ਪਤਾ ਨਹੀਂ, ਤੇ ਦੂਜਾ ਮੇਰਾ ਚਾਚੀ ਸਾਡੇ, ਚਾਚੀ ਦੀ ਕੁੜੀ ਦੇ ਜੜਾਂ ਵਾ, ਪਤਾ ਨਹੀਂ ਕਿਹਦੇ ਲਵਾਉਣ ਗਏ ਤੇ ਉੱਥੇ ਚੈਨੀ ਗਵਾਈਆਂ ਡੇਰੇ ਦਾ।
ਹੁਣ ਤੇ ਭਾਜੀ, ਹੁਣ ਤੇ ਕੀ ਕੀਤਾ ਵਾ ਵੀ ਉਹਨਾਂ ਨੇ ਲਾ ਕੇ ਨਾ ਪੈਪ ਜਿਹੀ, ਤੇ ਏਦਾਂ ਪੈਪ ਪਾ ਕੇ ਛੋਟੇ ਛੋਟੇ ਛੇਕ ਆ।
ਪਹਿਲੀ ਤੇ ਗੱਲ ਪਾ ਕੇ ਕਿਉਂ ਗਈਆਂ?
ਜਦੋਂ ਪਹਿਲਾਂ ਹੁੰਦੇ ਸੀ ਨਾ, ਧੌਲੀ ਧਾਰ ਥੱਲੇ ਜਿਹੜਾ ਵੀ ਯਾਨੀ ਕਿ ਏਦਾਂ ਸਿਰ ਕਰਦੇ ਸੁਰਤ ਨਹੀਂ ਆਉਂਦੀ ਹੁੰਦੀ ਕਿੰਨਾ ਕਿੰਨਾ ਚਿਰ, ਯਾਨੀ ਕਿ ਏਡੀ ਜ਼ੋਰ ਚ ਉੱਤੋਂ।
ਠੀਕ ਆ, ਠੀਕ ਆ। ਹੋਰ ਵਧੀਆ? ਠੀਕ ਠਾਕ ਆ? ਯੂਕੇ ਆਉਣਾ ਮੈਂ ਪੁੱਤ।
ਮੈਂ ਓਵਰ you ਤੋਂ ਕਹਿ ਪੰਜਾਬੀ।
ਨਹੀਂ, ਉਹ ਤੋਂ ਅਗਾੜੀ ਬੰਦ ਆ। ਉਹ ਕੱਲਾ ਹੀ ਆਪਣਾ ਡਾਇਲੌਗ ਇੱਕੋ ਹੀ। ਮਈ ਚ।
ਉਹ ਜਿਹੜੇ ਮੁੰਡੇ ਖੇਡਣ ਵਾਲੇ, ਉਹਨਾਂ ਨੂੰ ਪੁੱਛ ਲਾ।
ਹੈਲੋ, ਮਈ ਚ। ਕੱਟਿਆ ਗਿਆ ਫੋਨ।
ਗਿਆ ਗੋਪੀ ਤਾਊ ਕੋਲ, ਮੇਰੀ ਗੱਲ ਕਰਾਈਂ ਕਹਿੰਦਾ।
ਅੱਛਾ।
ਉਦਣ ਵਿਆਹ ਕਿਹਦਾ ਸੀ ਉਦਣ ਆਪਣਾ?
ਪਕੌੜੇ ਦਿਓ।
ਚ ਅਸੀਂ ਮੈਨੂੰ ਲੱਗਦਾ ਆਪਾਂ 6 ਵਜੇ ਗਰਾਊਂਡ 'ਚ ਹੁੰਨੇ ਆਂ। ਬੜੀ 6 ਵਜੇ ਗਰਾਊਂਡ 'ਚ ਹੀ ਤੇ 7, 8 ਵਜੇ, 9 ਵਜੇ ਫ੍ਰੀ। ਫਿਰ ਮੈਂ ਸਕੂਲ ਚਲ ਜਾਂਦਾ ਨਾ।
ਪੈਸੇ ਨਾਲ, ਪੈਸੇ, ਅਸੀਂ ਕਿਉਂ ਸੋਚਦੇ ਆਂ? ਪੈਸੇ ਨਾਲ ਥੋੜ੍ਹੀ ਨਜ਼ਾਰੇ ਲਏ ਜਾਂਦੇ ਆ। ਕੌਣ ਕਹਿੰਦਾ ਪੈਸੇ ਨਾਲ ਨਜ਼ਾਰੇ ਲਏ ਜਾਂਦੇ ਆ? ਸੁੱਖ ਕਰਮਾਂ ਦਾ ਆ ਲੈਂਦੇ ਈ। ਤੁਹਾਡੇ ਤੋਂ ਭਰਿਆ ਗੱਡੀ 'ਚ ਬਹਿ ਗਿਆ, ਇੱਧਰੋਂ ਭਰਿਆ ਗੱਡੀ 'ਚ ਬਹਿ ਗਿਆ। ਨਜ਼ਾਰੇ, ਸਟੋਰੀਆਂ। ਕਰਮਾਂ ਦੇ ਹੁੰਦੇ ਸੁੱਖ।
ਮੈਂ ਦੋਵਾਂ ਨੇ
ਬਾਬਾ, ਅਸੀਂ ਆਏ ਸੁੱਖ ਲੈਣ।
ਨਹੀਂ, ਨਹੀਂ, ਮੈਂ ਦੋਵਾਂ ਨੇ ਕਿਹਾ ਪਰਲੇ, ਮੈਂ ਟਰੰਪ ਨੇ ਸ਼ੁਕਰ ਕਰ ਡਿਪੋਰਟ ਬਣਾਈ ਸਕੀਮ ਡਿਪੋਰਟ ਕਰਨ ਦੀ, ਤੈਨੂੰ ਤੂੰ ਵੀ ਬਚ ਗਿਆ। ਮੈਂ ਸ਼ੁਕਰ ਕਰ ਤੂੰ ਵੀ ਬਚ ਗਿਆ। ਇਹ ਵੀ ਹੁਣ ਹੋਣਾ ਕੈਨੇਡਾ ਹੋਣਾ ਹੁਣ ਇਹਨੇ।
ਨਹੀਂ, ਸੁੱਖ ਕਰਮਾਂ ਦਾ।
ਉਹ ਦੂਜੇ ਵੀਰ ਦੂਜੇ ਵੀਰ ਦੀ ਪੈਂਟ ਚੈੱਕ ਕਰੀਏ ਪਹਿਲਾਂ ਮਾੜਾ ਜਿਹਾ ਖਿਲਾਰ ਉਹਨੂੰ।
ਨਾ, ਪੈਸੇ ਨਾਲ ਲਏ
ਉਹ ਵੀ ਯੂਕੇ ਤੋਂ ਆਇਆ। ਉਹ ਪਰਲਾ ਵੀਰ ਮੱਲੀ ਨਾਲ।
ਚਾਹ ਵੀਰ। ਅੱਛਾ।
ਕਿੱਥੇ ਆਏ? ਵਿਆਹ ਵੇਖਣ ਆਏ ਵੀਰ।
ਉਹ ਤੁਹਾਡਾ ਜ਼ਿਆਦਾ ਹੀ ਖਾਸ ਹੈ ਜਿਹਦੇ ਵਿਆਹ ਵੇਖਣ ਆਏ।
ਉਹ ਵੀ ਤੈਨੂੰ ਵਿਖਾਵਾਂਗੇ ਭਲਵਾਨ, ਤੂੰ ਵੇਖ।
ਵੇਖਿਆ, ਵੇਖਿਆ, ਮਿਲਾਤਾ ਏ। ਮਿਲਾਤਾ।
ਖਾਸ ਪਤਾ ਕਿੱਦਾਂ ਆ? ਖਾਸ ਏਦਾਂ ਵੀ ਇਕੱਠੇ ਰਹਿੰਦੇ ਚਵੇਂ। ਅੱਛਾ, ਅੱਛਾ। ਜੇ ਖੜਨਾ ਯਾਨੀ ਅੱਜ ਲਈ ਖੜਨਾ ਚੱਲ ਗਏ।
ਨਹੀਂ, ਬਣਦੀ ਆ, ਫਿਰ ਬਣਦਾ ਵਾ।
ਅੱਜ ਲਈ ਦੁੱਧ ਨਾਲ ਚੱਲ ਗਏ ਹਨਾ, ਏਦਾਂ ਵਾਲੇ ਆ ਡੇਲੀ ਵਾਲੇ।
ਮੈਂ ਤੇ ਭਰਾਵਾ ਤੁਹਾਡੇ ਕਰਕੇ ਮੈਚ ਆਉਂਦਾ, ਮੈਂ ਬੰਦ ਕਰਤਾ। ਦੇਦਰਾਂ ਕਬੱਡੀ ਕੱਪ ਬੜਾ ਤਗੜਾ ਜੇ।
ਕਿੱਥੇ? ਮਸ਼ਨਾਂ ਵਾਲੀ ਆਈ ਆਪਣੀ?
ਦੇਦਰਾਂ।
19-20 ਵਾਲਾ।
ਹਾਂ।
ਵਿਆਹ ਤੇ ਆਉਣਗੇ ਕਿਤੇ, ਕਰਮਾ ਭਾਗਣ ਆਊ ਕਿਤੇ।
ਇਹ ਕਿਹੜੀ ਗੱਲ ਏ, ਮੇਰੇ ਵਿਆਹ ਤੇ ਆਉਣਗੇ?
ਬਾਅਦ ਚ ਕੱਦੂ ਵਿਆਹ ਗਿਆ, ਕੋਈ ਨਹੀਂ ਬੱਬਿਆ।
ਬੱਬੇ, ਵਾਰੀ ਤੇਰੀ ਵੀ ਆ ਜਾਣੀ।
ਜਿੱਦਣ ਕਰਮਾਂ ਸੁੱਖ ਮੁੱਕ ਗਿਆ ਨਾ, ਵਿਆਹ ਹੋ ਜਾਣਾ।
ਜਿੱਦਣ ਕਰਮਾਂ ਸੁੱਖ ਮੁੱਕ ਗਿਆ, ਉਦਣ ਵਿਆਹ ਹੋ ਜਾਣਾ ਤੇਰਾ।
ਬੰਦਾ ਨਹੀਂ ਹੁਣ ਘਰ ਪੈ ਗਿਆ, ਹੁਣ ਫਰਸ਼ ਪੈ ਜਾਂਦੀ ਆ ਜੀ।
ਸੰਧੂ ਆ ਗਿਆ, ਇਹ ਪਿੱਛੇ ਪਿੱਛੇ ਦੇਖ ਰਿਹਾ ਇਹ ਨੂਰ ਸਿੰਘ ਲੂਈ ਦਾ ਪੁੱਤਰ Gopi Frandipuria ਆ ਗਿਆ ਮਾਝੇ ਵਾਲੇ ਇੱਕ ਵਾਰੀ।
ਇਹ ਟੀਟੀ ਕਰਦੇ ਕੰਨ।
ਇੱਕ ਵਾਰੀ ਅੱਜ ਦੇ ਮੇਲੇ ਤੇ ਦੀਪ ਆਇਆ ਹੋਇਆ ਹੈ। ਅੱਜ ਦੇ ਮੇਲੇ ਤੇ ਦਬੁਰਜੀ ਵਾਲਾ ਦੀਪ, ਦੀਪ, ਦੀਪ ਕਰਦਾ ਕਮਾਲ। ਦੀਪ ਦੀ ਪੈ ਗਈ ਕਬੱਡੀ। ਚਾਰ ਮੱਲ ਟੋਟੀ ਦੇ ਇੱਕ ਨਾ, ਇੱਕ ਨਾ, ਇੱਕ ਨਾ, ਇੱਕ ਨੇ। ਨਵਾਂ ਮੁੰਡਾ ਉਹ ਮੇਲਾ ਵਿੱਚ ਆ ਗਿਆ ਦਬੁਰਜੀ ਵਾਲੇ ਨੂੰ।
ਜਿੱਥੇ ਮਿਲ ਗਏ, ਜਦੋਂ ਮਿਲ ਗਏ, ਓਏ ਅਸੀਂ ਛੱਡਣੇ ਥੋੜੀ ਐ। ਚੱਲ ਵੀ ਅਗਲੀ ਕਬੱਡੀ ਸਾਬਿਆ ਤੇਰੀ ਵਾਰੀ ਐ। ਇਹ ਕੀੜੀ ਵਾਲਾ ਸੱਬਾ ਭਲਵਾਨ ਆ ਗਿਆ। ਸਾਬਾ ਭਲਵਾਨ ਅਮਰੀਕ ਸੋਹਣਾ ਪੁੱਤ, ਉਹ Frandipuria, ਹਾਏ ਮੈਂ ਡਰਦੀ ਰੱਬ ਰੱਬ ਕਰਦੀ, ਹੱਥ ਕਰਾਉਂਦਾ, ਸਿਰਾ ਕਰਾਉਂਦਾ, ਮਾਝੇ ਵਾਲਾ ਭਾਊ, ਹਾਏ ਬਾਬਾ ਰੇਡਰ ਦੀ ਜਾਨ ਹੁੰਦੀ। ਕਹਿੰਦੇ ਮੇਲਾ ਬਣਾ ਗਿਆ, ਉਹ ਦੀਪ ਆ ਗਿਆ।
ਦਬੁਰਜੀ ਵਾਲਾ ਦੀਪ ਆ ਗਿਆ। ਅੱਜ ਮੇਲਾ ਜੱਬੋਵਾਲ ਦਾ ਪਲੇਅਰਾਂ ਨੇ ਬਣਾਤਾ। ਜਿੰਨੇ ਲੇਟ ਆਏ ਆ, ਮੁੰਡੇ ਪਟਾਕੇ ਪਾਈ ਜਾਂਦੇ ਆ। ਅੱਚੀ ਦੀਪ, ਅੱਚੀ ਦੀਪ, ਅੱਚੀ। ਦਾ ਮੋਟਰਸਾਈਕਲ ਜਿੱਤ ਗਿਆ, ਬਾਬੇ ਦੀ ਮਿਹਰ ਹੈ। ਬਾਹਰ ਦੀ ਤਿਆਰੀ ਹੋ ਜਾਣੀ ਹੈ, ਪਰ ਦਬੁਰਜੀ ਵਾਲਾ ਦੀਪ, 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 ਪੱਟ ਤੇ ਸੱਟ ਵੀ ਲੱਗੀ ਹੋਈ ਆ, ਪਰ ਮੁੰਡਾ ਫਿਰ ਵੀ ਦੀਪ ਅੱਜ ਖੇਡਣ ਦੇ ਲਈ ਆ ਗਿਆ। ਦਬੁਰਜੀ ਵਾਲਾ ਦੀਪ ਲਗਾਤਾਰ, ਲਗਾਤਾਰ। ਆਹ ਦੀਪ ਕਹਿੰਦੇ
ਰਹਿੰਦੇ ਆ ਰੇਡਰ ਨੂੰ ਜੱਫੇ ਲੱਗਦੇ ਰਹਿੰਦੇ, ਜਾਫੀਆਂ ਤੋਂ ਰੇਡਰ ਭੱਜਦੇ ਰਹਿੰਦੇ ਆ। ਓਏ ਪੁਲਸੀਆ ਗੁਰਦਿਆਲ ਵੇਰਕਾ।
ਇਹ ਗੁਰਦਿਆਲ, ਗੁਰਦਿਆਲ, ਇਹ ਕਬੱਡੀ ਖੇਡਦਾ ਖੇਡਦਾ ਮੁੰਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਇਹ ਵੇਰਕੇ ਵਾਲਾ ਤੇ ਗੋਪੀ, ਇਹ ਡੀਜੀਪੀ ਲੱਗਾ।
Frandipuria ਕਹਿੰਦਾ, ਸ਼ਿਵਾ, ਮੈਂ ਆਪਣਾ ਨਾ ਨਾਂ ਰਸ਼ਪਾਲ ਨਹੀਂ ਲਿਖਿਆ ਨੰਬਰ ਤੇ, ਲਿਖਿਆ ਬਾਪੂ ਜੱਬੋਵਾਲ ਵਾਲਾ, ਬੰਬੇ ਵਾਲਾ। 10-9 ਸਾਲ ਹੋ ਗਏ ਆ ਸਾਡੀ ਯਾਰੀ ਨੂੰ, ਯਾਰੀ ਕਹਿੰਦੇ ਭਰਾਵਾਂ ਵਰਗੀ ਆ। Frandipuria ਗੋਪੀ ਅੱਜ ਕਹਿੰਦੇ ਬਹੁਤ ਸੋਹਣਾ ਖੇਡ ਰਿਹਾ ਹੈ। ਅੱਜ Frandipuria ਗੋਪੀ ਆਪਣੀ ਆਈ ਤੇ ਆਇਆ ਮੇਰੇ ਮਿੱਤਰੋ। ਉਹ ਦੂਜੇ
ਪੁਰਸ਼ਾਂ ਦਾ ਨਗਰ ਹੈ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ਾਂ ਦਾ ਨਗਰ ਭੰਬੋਈ ਹੈ। ਇਹ ਉਹਨਾਂ ਪਿੰਡਾਂ ਨੂੰ ਬਿਲੋਂਗ ਕਰਦਾ ਮੁੰਡਾ ਜਿਹੜਾ ਟਾਪ ਦੀਆਂ ਕਬੱਡੀਆਂ ਪਾ ਰਿਹਾ। ਸਿੰਘ ਸਾਹਿਬ ਜਥੇਦਾਰ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ਾਂ ਦਾ ਧੰਨਵਾਦ ਹੈ।
ਏ ਤਸੱਲੀ ਸਿਰਾ, ਉਹ ਵੇਖੋ ਵੱਜਦੇ ਧੱਕੇ, ਵੱਜਦੇ ਲਲਕਾਰੇ। ਇਹ ਫਤਾਹਪੁਰੀਆ ਏਕਮ ਜੱਫੇ ਲਾਉਂਦਾ ਆਉਂਦਾ ਦਰਸ਼ਕਾਂ ਨੂੰ ਸਵਾਦ ਆਉਂਦੇ ਨਜ਼ਾਰੇ, ਹੁੱਲੇ ਹੁਲਾਰੇ। ਕਬੱਡੀ, ਕਬੱਡੀ।
ਕਬੱਡੀ, ਕਬੱਡੀ। ਇਹ ਉਹ ਪਾਲਦਾ ਸੀ, ਦੂਜਿਆਂ ਦੇ ਰੋਗ ਆਪਣੇ ਉੱਤੇ ਲੈ ਕੇ ਆਪਣੇ ਹੱਡ ਪੈਰ ਉਹ ਗਾਲਦਾ ਸੀ। ਮੜ੍ਹੀਆਂ ਮਸਾਣੀਆਂ ਦਰਿਆਵਾਂ ਦੇ ਕੰਢੇ ਰੋੜਿਆਂ ਤੇ ਬਹਿ ਜਾਂਦਾ ਸੀ। ਦੁਨੀਆ ਦੁੱਖ ਦਰਦ ਲੈ ਕੇ ਆਉਂਦੀ, ਆਪਣੇ ਤਨ ਉੱਤੇ ਸਹਿ ਜਾਂਦਾ ਸੀ। ਸਦੀਆਂ ਪਿੱਛੋਂ।